Kolkata 'ਚ ਇੱਕ ਟ੍ਰੇਨੀ ਡਾਕਟਰ ਦੀ ਹੱਤਿਆ ਨੂੰ ਲੈ ਕੇ ਏਮਜ਼ ਬਠਿੰਡਾ ਦੇ ਡਾਕਟਰਸ ਵੱਲੋਂ ਜਿਹੜੀ ਹੜਤਾਲ ਕੀਤੀ ਜਾ ਰਹੀ ਹੈ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਸਾਡੇ ਨਾਲ ਕੁਝ ਡਾਕਟਰਸ ਮੌਜੂਦ ਨੇ, ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਮੈਮ, ਜੇ ਗੱਲ ਕਰੀਏ, ਅੱਜ ਹੜਤਾਲ ਕੀਤੀ ਜਾ ਰਹੀ ਹੈ ਕਲਕੱਤਾ 'ਚ ਇੱਕ ਡਾਕਟਰ ਦੀ ਹੱਤਿਆ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
5 ਦਿਨ ਹੋ ਗਏ ਆ ਇਸ ਗੱਲ ਨੂੰ। ਇੰਨੀ ਘਿਨੌਣੀ ਹਰਕਤ ਇੱਕ ਹਸਪੀਟਲ ਦੇ ਅੰਦਰ ਜਾ ਕੇ ਉੱਥੇ ਦੀ ਰੈਜ਼ੀਡੈਂਟ ਡਾਕਟਰ ਦੇ ਨਾਲ ਕੋਈ ਸੁਪਨੇ ਵਿੱਚ ਵੀ ਨਹੀਂ ਸੋਚ ਸਕਦਾ। It is unimaginable, it is a heinous crime of unprecedented measures. ਇਦਾਂ ਨਾ ਕਿਸੇ ਨੇ ਆਪਣੇ ਬੁਰੇ ਤੋਂ ਬੁਰੇ ਸੁਪਨੇ ਵਿੱਚ ਸੋਚਿਆ ਹੋਏਗਾ, ਨਾ ਹੀ ਕੋਈ ਇਦਾਂ ਸੋਚ ਸਕਦਾ ਕਿ ਕਿਸੇ ਡਾਕਟਰ ਨਾਲ ਹਸਪੀਟਲ ਦੇ ਅੰਦਰ ਇਦਾਂ ਹੋ ਸਕਦਾ। 5 ਦਿਨ ਹੋ ਗਏ ਇਸ ਗੱਲ ਨੂੰ, ਹਜੇ ਤੱਕ ਕੋਈ justice ਸਰਵ ਨਹੀਂ ਹੋਇਆ। ਜੋ ਡਿਟੇਲਸ ਸਾਹਮਣੇ ਆ ਰਹੀਆਂ ਹੈ, ਹੌਰੀਬਲ, ਬਹੁਤ ਹੀ ਦਰਦਨਾਕ। ਅਸੀਂ Kolkata ਦੇ ਨਾਲ ਖੜੇ ਹਾਂ। ਉਸ ਮੈਡੀਕਲ ਕਾਲਜ ਦੇ ਉੱਤੇ ਮੌਬ ਨੇ ਅਟੈਕ ਕੀਤਾ। ਅਸੀਂ ਉਦੋਂ ਤੱਕ ਖੜੇ ਰਵਾਂਗੇ ਜਦੋਂ ਤੱਕ justice ਨਹੀਂ ਮਿਲਦਾ।
ਮੈਡਮ, ਜੇ ਗੱਲ ਕਰੀਏ, ਕੇਂਦਰ ਸਰਕਾਰ ਵੱਲੋਂ ਸੀਬੀਆਈ ਜਾਂਚ ਦੀ ਜਿਹੜੀ ਆਰਡਰ ਕਰ ਦਿੱਤੇ ਗਏ ਨੇ, ਕੀ ਕਹਿਣਾ ਚਾਹੋਗੇ?
ਸੀਬੀਆਈ ਆਪਣਾ ਬੈਸਟ ਤੋਂ ਬੈਸਟ ਕਰੇ। ਸਾਨੂੰ ਜਲਦੀ ਤੋਂ ਜਲਦੀ justice ਚਾਹੀਦਾ ਹੈ। ਸਾਡੀ ਉਹਨਾਂ ਤੋਂ ਹੋਰ ਕੋਈ ਅਰਦਾਸ ਨਹੀਂ ਹੈ, ਬਸ justice ਮਿਲਣਾ ਚਾਹੀਦਾ ਹੈ ਤੇ ਜਲਦੀ ਤੋਂ ਜਲਦੀ।
ਤੇ ਜਿਹੜੇ ਉੱਥੇ Kolkata ਦੇ ਡਾਕਟਰਸ ਹੈਗੇ ਆ, ਉਹਨਾਂ ਨੂੰ ਪਤਾ ਵੀ ਕੌਣ ਸੀਗੇ ਉਹ ਵਿਅਕਤੀ ਜਿਨ੍ਹਾਂ ਨੇ ਇਹ ਜਿਹੜੀ ਹਰਕਤ ਕੀਤੀ ਹੈਗੀ ਹੈ?
ਦੇਖੋ, ਅਸੀਂ ਪੋਲਿਟਿਕਸ ਤੋਂ ਬਹੁਤ ਦੂਰ ਆ। ਜੋ ਵੀ ਕੰਪਲਿਕੇਟਡ, ਬਹੁਤ ਵੱਡੀਆਂ ਵੱਡੀਆਂ, ਵੱਡੇ ਮੁੱਦੇ, ਵੱਡਾ ਲੈਵਲ ਇਦਾਂ ਸਾਹਮਣੇ ਆ ਰਿਹਾ ਹੈ, ਸਾਨੂੰ ਉਸ ਸਭ ਦਾ ਕੁਝ ਪਤਾ ਨਹੀਂ। ਉੱਥੇ ਦੇ ਡਾਕਟਰਸ ਵੀ ਕਿੰਨਾ ਕੁ ਇਨਵੋਲਵ ਹੋਣਗੇ। ਡਾਕਟਰਸ ਆਪਣੀ ਪੂਰੀ ਜ਼ਿੰਦਗੀ ਲਗਾ ਕੇ ਟ੍ਰੇਨਿੰਗ ਕਰਦੇ ਆ ਸਾਰਿਆਂ ਦੀ ਸੇਵਾ ਕਰਨ ਲਈ। ਸਭ ਦੁਨੀਆਦਾਰੀ ਤੋਂ ਬਹੁਤ ਦੂਰ ਹੈ ਸਭ। ਕਿਸੇ ਨੂੰ ਕੋਈ ਮਤਲਬ ਨਹੀਂ ਉਸ ਪੋਲਿਟਿਕਸ ਨਾਲ, ਕਿੰਨੇ ਕੀਤਾ ਸੀ, ਕਿੰਨਾ ਵੱਡਾ ਕੌਣ ਸੀ, ਕਿਹਦਾ ਮੰਤਰੀ ਦਾ ਬੇਟਾ ਸੀ, ਕੀ ਸੀ, ਕੌਣ ਸੀ, ਕਿਸੇ ਨੂੰ ਕੋਈ।
ਮੈਡਮ, ਅਸੀਂ ਪੋਲਿਟਿਕਸ ਦੀ ਗੱਲ ਨਹੀਂ ਕਰ ਰਹੇ। ਅਸੀਂ ਤੁਸੀਂ ਕਹਿ ਰਹੇ ਹੋ ਕਿ ਹਸਪੀਟਲ ਦੇ ਅੰਦਰ ਜਿਹੜੀ ਇਹ ਘਟਨਾ ਵਾਪਰੀ ਹੈਗੀ ਹੈ, ਵੀ ਉੱਥੋਂ ਦੇ ਜਿਹੜੇ ਤੁਹਾਡੇ ਡਾਕਟਰਸ ਵੀ ਹੋਣਗੇ, ਉੱਥੇ EMPLOYEES ਵੀ ਹੋਣਗੇ, ਕਿਸੇ ਨੂੰ ਇਸ ਗੱਲ ਦਾ ਪਤਾ ਨਹੀਂ ਚੱਲਿਆ?
ਜੋ ਡਿਟੇਲ ਸਾਡੇ ਕੋਲ ਹਜੇ ਤੱਕ ਆਂਦੀਆਂ ਪਈਆਂ, ਉਹਦੇ ਹਿਸਾਬ ਨਾਲ ਇਹ ਬਹੁਤ ਹੀ ਆਰਗੇਨਾਈਜ਼ਡ ਕ੍ਰਾਈਮ ਸੀ। ਜਿੱਥੇ ਉਹ ਅਰੈਸਟ ਕਰਨ ਗਈ ਸੀ, ਉੱਥੇ ਦੀਆਂ ਨਰਸਿਸ ਨੂੰ, ਉੱਥੇ ਦੇ ਸਟਾਫ ਨੂੰ ਹਰ ਕਿਸੇ ਨੇ ਉਸ ਏਰੀਆ ਵਿੱਚ ਜਾਣ ਤੋਂ ਮਨਾ ਕਰ ਦਿੱਤਾ। ਕਿੰਨੀ ਹੌਰੀਬਲ ਚੀਜ਼ ਹੈ ਇਹ ਸੋਚੋ, ਹਸਪੀਟਲ ਦੇ ਅੰਦਰ ਜਾ ਕੇ ਉਹ ਗੁੰਡਾਗਰਦੀ ਕਰਕੇ ਉਹਨੂੰ ਆਈਸੋਲੇਟ ਕੀਤਾ ਗਿਆ, ਫਿਰ ਉਸ ਤੋਂ ਬਾਅਦ ਇਹ ਇਨਸੀਡੈਂਟ ਹੋਇਆ।
ਮੈਡਮ, ਇਹ ਪਤਾ ਚੱਲਿਆ ਕੌਣ ਸੀ ਉਹ ਵਿਅਕਤੀ?
ਨਹੀਂ, अभी नहीं पता चला। अभी तक नहीं। ਕੁਝ ਨਹੀਂ ਪਤਾ ਸਾਨੂੰ।
ਮੈਡਮ, ਇਹ ਹੁਣ ਕਿੰਨੇ ਟਾਈਮ ਤੱਕ ਤੁਹਾਡਾ ਜਿਹੜਾ ਪ੍ਰੋਟੈਸਟ ਹੈ ਚੱਲਣ ਵਾਲਾ ਹੈ?
ਜਦੋਂ ਤੱਕ ਇਨਸਾਫ ਨਹੀਂ ਮਿਲ ਜਾਂਦਾ, ਅਸੀਂ ਆਰਜੀ ਕਰ ਮੈਡੀਕਲ ਕਾਲਜ ਦੇ ਨਾਲ ਹਾਂ।
ਪ੍ਰੋਟੈਸਟ ਜਾਰੀ ਰਹਿਣਗੇ?
ਬਿਲਕੁਲ ਜਾਰੀ ਰਹਿਣਗੇ।
आज तो हमने 2-3 घंटे के लिए ही बंद किया है। कल से तो पूरा ओपीडी पूरा बंद रहेगा, कोई भी पेशेंट नहीं देखा जाएगा। हमें जल्दी से जल्दी इंसाफ चाहिए, जल्दी से जल्दी इस पे सुनवाई चाहिए कि कैसे इतने दिन हो गए, अभी तक 5-6 दिन हो गए, 6 दिन पुरानी घटना है, उसके बाद भी अभी तक इन्होंने कोई एक्शन नहीं लिया है इस पे। यहाँ तक कि इतने 2-3 हजार लोग हॉस्टल में घुस जाते हैं, डराते हैं, धमकाते हैं। मतलब ये तो ये वाली बात हो गई कि पहले हम ये गलत काम करेंगे, इतना घिनौनी हरकत अस्पताल में करेंगे, उसके ऊपर हम पे अगर कोई एक्शन बनता भी होगा, सीबीआई की जांच होने भी वाली होगी, उसे भी हम होने नहीं देंगे। वहां के सारे सबूत मिटा देंगे, उसको जाके सब सारा खराब कर देंगे वहां पे। इतना ये तो सरासर बदतमीजी है।
ਖਬਰਾਂ ਇਹ ਵੀ ਨਿਕਲ ਕੇ ਸਾਹਮਣੇ ਆ ਰਹੀਆਂ ਵੀ ਇੱਕ ਜਿਹੜਾ ਵਿਅਕਤੀ ਹੈਗਾ, ਉਹਨੂੰ ਅਰੈਸਟ ਵੀ ਕਰ ਲਿੱਤਾ ਗਿਆ।
तो वो अरेस्ट किया, इस पे तो अभी तक एक्शन हो जाना चाहिए था। एक व्यक्ति का काम तो है नहीं है, इसमें कई सारे लोग शामिल होंगे, तो उन सबको पकड़ा जाए, जल्दी पकड़ा जाए, ठीक है। ये ऐसे नहीं, इस प्रोसेस को इतना लंबा नहीं खींच सकते ना कि अभी तक 6 दिन हो गए, अभी तक इन्होंने कुछ किया ही नहीं है। हम क्यों कर रहे हैं प्रोटेस्ट? इसी के अगेंस्ट कर रहे हैं कि जल्दी से जल्दी इस पे सुनवाई हो और जल्दी से जल्दी चीजें ठीक।
ਡਾਕਟਰ ਸਾਹਿਬ, ਜੇ ਗੱਲ ਕਰੀਏ, ਦੇਖੋ ਇੰਨੇ ਪੇਸ਼ੈਂਟ ਆ ਰਹੇ ਹੈਗੇ, ਤੁਸੀਂ ਪ੍ਰੋਟੈਸਟ ਤੇ ਬੈਠੇ ਹੈਗੇ ਹੋ, ਇੰਨੀ ਇੰਨੀ ਦੂਰੋਂ ਜਿਹੜੀ ਪਬਲਿਕ ਆ ਰਹੀ ਹੈਗੀ ਹੈ, ਮਰੀਜ਼ ਆ ਰਿਹਾ ਹੈ, ਪਰੇਸ਼ਾਨ ਹੋ ਰਹੇ, ਕੀ ਕਹਿਣਾ ਚਾਹੋਗੇ ਇਸ ਬਾਰੇ?
ਪਹਿਲਾਂ ਤਾਂ ਤੁਸੀਂ ਵਰਡ ਪਰੇਸ਼ਾਨੀ ਹੈ ਜਿਹੜਾ, ਉਹਦੇ ਬਾਰੇ ਸੋਚੋ ਇੱਕ ਵਾਰ। ਪੇਸ਼ੈਂਟ ਸਾਨੂੰ ਆ ਕੇ ਕਹਿੰਦੇ ਪਏ ਆ, ਆਪਾਂ ਇੰਨੀ ਦੂਰੋਂ ਆਏ, ਸਾਡੀ ਪਰਚੀ ਨਹੀਂ ਕੱਟੀ, ਸਾਨੂੰ ਦੇਖਿਆ ਨਹੀਂ, ਸਾਡੀ ਕੀ ਗਲਤੀ? ਤੁਸੀਂ ਮੈਨੂੰ ਇਹ ਦੱਸੋ, ਉਸ ਕੁੜੀ ਦੀ ਕੀ ਗਲਤੀ ਸੀ? ਉਹਦੇ ਪੇਰੈਂਟਸ ਦੀ ਕੀ ਗਲਤੀ ਸੀ? ਉੱਥੇ ਜਿਹੜੇ ਡਾਕਟਰਸ ਪੀਸਫੁਲੀ ਪ੍ਰੋਟੈਸਟ ਕਰਦੇ ਪਏ ਸੀ, ਉਹਨਾਂ ਦੀ ਕੀ ਗਲਤੀ ਸੀ? ਉਹਨਾਂ ਦੇ ਉੱਤੇ ਪੂਰੇ ਦੇ ਪੂਰੇ ਮੌਬ ਨੇ ਆ ਕੇ ਅਟੈਕ ਕੀਤਾ ਹੈ। ਹਜ਼ਾਰਾਂ ਦੀ ਸੰਖਿਆ ਵਿੱਚ ਲੋਕਾਂ ਨੇ ਆ ਕੇ ਡਾਕਟਰਸ ਦੇ ਉੱਤੇ ਡਾਇਰੈਕਟ ਵਾਇਲੈਂਟ ਅਟੈਕ ਕੀਤਾ ਹੈ। ਉਸ ਕੁੜੀ ਦੀ ਗਰਦਨ ਤੋੜਤੀ, ਉਹਦੀਆਂ ਲੱਤਾਂ ਤੋੜ ਦਿੱਤੀਆਂ, ਉਹਦੀਆਂ ਅੱਖਾਂ 'ਚੋਂ ਖੂਨ ਆ ਰਿਹਾ ਸੀ। ਉਹਦੇ ਪੇਰੈਂਟਸ ਦੀ ਕੀ ਗਲਤੀ ਸੀ? ਤੁਹਾਨੂੰ ਇਹ ਪਰੇਸ਼ਾਨੀ ਲੱਗ ਰਹੀ ਹੈ ਇੰਨੀ ਦੂਰੋਂ ਆ
ਨਹੀਂ ਮੈਮ, ਸਾਨੂੰ ਨਹੀਂ ਲੱਗ ਰਹੀ, ਜਿਹੜੇ ਇੱਥੇ ਪੇਸ਼ੈਂਟ ਆਏ ਹੈਗੇ ਆ, ਮਰੀਜ਼ ਆਏ ਆ, ਉਹਨਾਂ ਦਾ ਇਹ ਗੱਲ ਕਹਿਣਾ ਹੈ।
ਆਮ ਜਨਤਾ ਦੀ ਗੱਲ ਕਰ ਰਹੀ ਹਾਂ ਮੈਂ, ਜੋ ਪਰੇਸ਼ਾਨੀ ਇਹ ਸਮਝਦੇ ਆ ਕਿ ਘਰੋਂ ਉੱਠ ਕੇ ਇੱਥੇ ਆਣਾ ਪੈ ਗਿਆ 1 ਘੰਟਾ ਦੂਰ, ਤੇ ਇੱਥੇ ਆ ਕੇ ਕਿਸੇ ਦੀ ਗ੍ਰੀਵੈਂਸ ਸੁਣਨੀ ਪੈ ਗਈ, ਉਹਨਾਂ ਨੂੰ ਇਹ ਪਰੇਸ਼ਾਨੀ ਲੱਗ ਰਹੀ ਹੈ। ਸੋਚੋ, ਉਹਨਾਂ ਦੀ ਕੀ ਗਲਤੀ ਸੀ? ਉਹ ਜੋ ਫੇਸ ਕਰ ਰਹੇ ਹੈ, ਉਹ ਪਰੇਸ਼ਾਨੀ ਹੈ ਕਿ ਆਹ ਪਰੇਸ਼ਾਨੀ ਹੈ? ਇਹ ਕੇਸ ਜੇ ਕਿਸੇ ਵੀ ਡਾਕਟਰ ਛੱਡ ਕੇ ਕਿਸੇ ਹੋਰ ਨਾਲ ਹੋਇਆ ਹੁੰਦਾ, ਨਿਰਭਇਆ 2 ਕਹਿੰਦੇ ਪਏ ਲੋਕ ਇਹਨੂੰ, ਲੋਕਾਂ ਦਾ ਰਿਐਕਸ਼ਨ ਉਦਾਂ ਦਾ ਹੈ। ਕਿਸੇ ਨੇ ਵੀ ਅੱਗੇ ਆ ਕੇ, ਅੱਗੇ ਵੱਧ ਕੇ ਨਾਨ ਮੈਡੀਕੋ ਨੇ ਇਸ ਚੀਜ਼ ਦੀ ਸਪੋਰਟ ਕੀਤੀ? ਇਸ ਚੀਜ਼ ਨੂੰ 5 ਦਿਨ ਹੋ ਗਏ ਹੋਣੇ ਚਾਹੀਦੇ ਸੀ ਕਿ ਸਾਨੂੰ ਪ੍ਰੋਟੈਸਟ ਇਸ ਵਾਸਤੇ ਕਰਨਾ ਪੈ ਰਿਹਾ ਕਿ ਅਵੇਅਰਨੈਸ ਫੈਲੇ, ਹੋਰ ਨਹੀਂ ਕੁਝ, ਕਿ ਲੋਕਾਂ ਨੂੰ ਪਤਾ ਹੀ ਨਹੀਂ ਹੈ।
ਉਹਨਾਂ ਦੀ ਕੀ ਗਲਤੀ ਸੀ?
ਮੈਡਮ, ਐਮਰਜੈਂਸੀ ਜਿਹੜੀਆਂ ਸੇਵਾਵਾਂ ਇੱਥੇ ਜਾਰੀ ਹੈ ਏਮਸ 'ਚ?
ਐਮਰਜੈਂਸੀ ਸੇਵਾ ਸਭ ਜਾਰੀ ਹੈ। ਸਾਡਾ ਇਹ ਧਰਮ ਹੈ ਲੋਕਾਂ ਦੀ ਸੇਵਾ ਕਰਨਾ। ਅਸੀਂ ਜਦੋਂ ਸਾਨੂੰ ਡਿਗਰੀ ਮਿਲਦੀ ਹੈ, ਸਭ ਤੋਂ ਪਹਿਲੀ ਓਥ ਇਹ ਚੱਕੀ ਜਾਂਦੀ ਹੈ ਕਿ ਕਿਸੇ ਨੂੰ ਪਰੇਸ਼ਾਨੀ ਵਿੱਚ ਦੇਖ ਕੇ ਉਹਨੂੰ ਆਪਾਂ ਹੈਲਪਲੈਸ ਨਹੀਂ ਛੱਡ ਸਕਦੇ। It is our religion. ਸਾਡੀ, we are bound by oaths. ਅਸੀਂ ਸਹੁੰ ਚੁੱਕੀ ਹੋਈ ਹੈ ਇਸ ਚੀਜ਼ ਦੀ। ਕੋਈ ਵੀ ਐਮਰਜੈਂਸੀ ਸੇਵਾ ਹੈਂਪਰ ਨਹੀਂ ਹੋ ਰਹੀ, ਸਾਰੀ ਐਮਰਜੈਂਸੀ ਚੱਲ ਰਹੀ ਹੈ। ਕੋਈ ਵੀ ਦਿੱਕਤ ਵਿੱਚ ਆਉਂਦਾ, ਉਹਦਾ ਇਲਾਜ ਪੂਰਾ ਚੱਲ ਰਿਹਾ ਹੈ। ਪਰ ਅਸੀਂ ਅਰਜ ਕਰਦੇ ਹਾਂ ਆਪਣੇ ਸੀਨੀਅਰ ਡਾਕਟਰਸ ਤੋਂ, ਜੂਨੀਅਰ ਡਾਕਟਰਸ ਤੋਂ, ਹਰ ਡਾਕਟਰ ਤੋਂ, ਜੇ ਥੋੜਾ ਵੀ ਕੁਝ ਫੀਲ ਕਰਦੇ ਪਏ ਹੈ ਤਾਂ ਅੱਗੇ ਆਣ, ਸਾਡੀ ਸਪੋਰਟ ਵਿੱਚ ਆਣ, ਰੂਟੀਨ ਸਰਵਿਸਿਜ਼ ਸਾਰੇ ਬੰਦ ਕਰਨ, ਫੇਰ ਜਾ ਕੇ ਤਾਂ ਲੋਕਾਂ ਨੂੰ ਪਤਾ ਚੱਲੇਗਾ ਕਿ ਕੁਝ ਹੋਇਆ ਹੈ। ਲੋਕਾਂ ਨੂੰ ਤਾਂ ਹਜੇ ਪਤਾ ਹੀ ਨਹੀਂ ਕਿ ਕੁਝ ਹੋਇਆ ਵੀ ਹੈ।
ਮੈਡਮ, ਜੇ ਗੱਲ ਕਰੀਏ ਏਮਸ ਦੇ ਤਕਰੀਬਨ ਡਾਕਟਰ ਤੁਹਾਡੇ ਨਾਲ ਹੈ, ਪ੍ਰੋਟੈਸਟ ਦੇ ਨਾਲ ਹੈ?
ਸਭ ਡਾਕਟਰ ਸਾਡੇ ਨਾਲ ਹੈ, ਸਾਡੇ ਸੀਨੀਅਰਸ ਵੀ ਸਾਡੀ ਪੂਰੀ ਸਪੋਰਟ ਕਰ ਰਹੇ ਹੈ ਤੇ ਆਪਾਂ ਚਾਹੁੰਦੇ ਹਾਂ ਇਹ ਆਵਾਜ਼ ਦੂਰ ਤੱਕ ਜਾਏ। We stand in unity with what happened in Kolkata.
Doctor ਸਾਹਿਬ, ਜੇ ਗੱਲ ਕਰੀਏ ਦੇਸ਼ ਆਜ਼ਾਦ ਨੂੰ ਤਕਰੀਬਨ 78 ਸਾਲ ਹੋ ਗਏ ਨੇ, ਪਰ ਹਜੇ ਲੇਡੀਜ਼ ਤੇ ਜਿਹੜਾ ਅਤਿਆਚਾਰ ਰੁਕਣ ਦਾ ਹਜੇ ਨਾਮ ਨਹੀਂ ਲੈ ਰਿਹਾ, ਕੀ ਕਾਰਨ ਮੰਨਦੇ ਹੋ ਇਹਦਾ?
ਕਾਰਨ ਹੈ ਆਪਣੇ ਲੋਕਾਂ ਦੀ ਮਾਨਸਿਕਤਾ, ਜੋ ਇਹ ਚੀਜ਼ ਕਰਨ ਬਾਰੇ ਸੋਚ ਸਕਦੇ ਨੇ, ਸੋਚਣ ਤੋਂ ਬਾਅਦ ਉਹਨੂੰ ਕਰ ਸਕਦੇ ਨੇ। ਤੇ ਦੂਜਾ ਹੈ ਕਿ ਆਪਾਂ ਜਦੋਂ ਵੀ ਇਸ ਚੀਜ਼ ਲਈ ਆਵਾਜ਼ ਉਠਾਉਂਦੇ ਹਾਂ, ਉਹ ਚੀਜ਼ ਨੂੰ ਦਬਾਇਆ ਜਾਂਦਾ ਹੈ, ਗਵਰਨਮੈਂਟ ਕੋਈ ਐਕਸ਼ਨ ਨਹੀਂ ਲੈਂਦੀ ਹੈ। ਨਿਰਭਇਆ ਕਾਂਡ ਹੋਇਆ, ਉਹ ਚੀਜ਼ ਦੀ ਸੁਣਵਾਈ ਨੂੰ ਕਿੰਨੇ ਸਾਲ ਲੱਗ ਗਏ, 9-10 ਸਾਲ ਲੱਗ ਗਏ, ਤੇ ਇਸ ਚੀਜ਼ ਲਈ ਕੋਈ ਜਲਦੀ ਤੋਂ ਜਲਦੀ ਐਕਸ਼ਨ ਨਹੀਂ ਲਿਆ ਜਾਂਦਾ। ਤੇ ਕਿੰਨੇ ਹੀ ਇਦਾਂ ਦੀਆਂ ਵਾਰਦਾਤਾਂ ਹੁੰਦੀਆਂ ਨੇ ਜੋ ਸਾਹਮਣੇ ਤੱਕ ਨਹੀਂ ਆਉਂਦੀਆਂ, ਉਦਾਂ ਹੀ ਦਬਾ ਦਿੱਤੀਆਂ ਜਾਂਦੀਆਂ ਨੇ। ਤੇ ਇਹੀ ਚੀਜ਼ ਹੈ ਜੋ ਲੋਕਾਂ ਦੇ ਵਿੱਚ ਹੋਰ ਵੀ ਬੜਾਵਾ ਦਿੰਦੀ ਹੈ ਕਿ ਹਾਂ ਠੀਕ ਹੈ, ਆਪਾਂ ਕਰ ਸਕਦੇ ਹਾਂ ਤੇ ਇਦਾਂ ਹੀ ਖੁੱਲ੍ਹੇਆਮ ਘੁੰਮ ਸਕਦੇ ਹਾਂ।
ਮੈਡਮ, ਮੇਰੇ ਕਹਿਣ ਦਾ ਮੀਨ ਸੀਗਾ, ਦੇਸ਼ ਆਜ਼ਾਦ ਨੂੰ ਤਕਰੀਬਨ 78 ਸਾਲ ਹੋ ਗਏ ਨੇ, ਪਰ ਲੇਡੀਜ਼ ਤੇ ਜਿਹੜੇ ਅਤਿਆਚਾਰ ਹਜੇ ਰੁਕਣ ਦਾ ਨਾਮ ਨਹੀਂ ਲੈ ਰਹੇ, ਮੇਨ ਕਾਰਨ ਕੀ ਮੰਨਦੇ ਹੋ ਇਹਦਾ?
ਲੋਕਾਂ ਦੀ ਮਾਨਸਿਕਤਾ ਤੇ ਗਵਰਨਮੈਂਟ ਦੀ ਇਗਨੋਰੈਂਸ ਤੇ justice ਮਿਲਣ ਨੂੰ ਇੰਨੇ ਇੰਨਾ ਜੋ ਟਾਈਮ ਲੱਗਣਾ, ਇਹੀ ਕਾਰਨ।
ਇਹ ਸੀ ਏਮਸ ਦੇ ਡਾਕਟਰ, ਜਿਨ੍ਹਾਂ ਨੇ ਕਿਹਾ ਕਿ ਜਿੰਨੇ ਤੱਕ ਕਲਕੱਤਾ ਦੇ ਡਾਕਟਰ ਨੂੰ ਜਿਹੜਾ ਇਨਸਾਫ ਨਹੀਂ ਮਿਲਦਾ, ਉਹਨੇ ਤੱਕ ਸਾਡੇ ਜਿਹੜੇ ਪ੍ਰੋਟੈਸਟ ਹੈ ਜਾਰੀ ਰਹਿਣਗੇ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਾਕੀਵਾਲ, dainik savera ਟੀਵੀ, bathinda.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।